ਦੇ ਵਿੱਚ ਵਪਾਰੀਆਂ ਦਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਤੇ ਕੇਂਦਰ ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਹੋਇਆ। ਚੰਡੀਗੜ੍ਹ ਪ੍ਰਸ਼ਾਸਨ ਨੇ ਵਪਾਰੀਆਂ ਨੂੰ ਨੋਟਿਸ ਜਾਰੀ ਕੀਤਾ ਤੇ ਦੱਸ ਦੇ ਕਿ ਕਰੋੜਾਂ ਰੁਪਏ ਦਾ ਜਿਹੜਾ ਹੈ ਨੋਟਿਸ ਜਾਰੀ ਕੀਤਾ ਹੈ, 77 ਕਰੋੜ ਜਿਹੜਾ ਹੈ ਨੋਟਿਸ ਜਾਰੀ ਕੀਤਾ ਹੈ ਤੇ ਵਪਾਰੀਆਂ ਨੇ ਕਿਹਾ ਕਿ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਗਵਰਨਰ ਹਾਊਸ ਦੇ ਵਿੱਚ ਦੁਕਾਨਾਂ ਫੈਕਟਰੀਆਂ ਦੀਆਂ ਚਾਬੀਆਂ ਸੌਂਪ ਦੇਣਗੇ।
ਸੋ ਚੰਡੀਗੜ੍ਹ ਦੇ ਦੋ ਫੇਸ ਇੰਡਸਟਰੀ ਦੇ ਵਿੱਚ ਖੜ੍ਹਿਆ, ਜਿੱਥੇ ਕਿ ਵਪਾਰੀਆਂ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਖਿਲਾਫ ਜਿਹੜਾ ਮੋਰਚਾ ਖੋਲ੍ਹ ਦਿੱਤਾ ਗਿਆ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੱਡੀ ਗਿਣਤੀ ਵਿੱਚ ਕਿਹਾ ਜਾਂਦਾ ਹੈ ਕਿ ਵਪਾਰੀ ਵਰਗ ਜਿਹੜਾ ਹੈ ਉਹ ਸਾਰਾ ਇੱਥੇ ਪਹੁੰਚ ਚੁੱਕਿਆ ਹੈ ਔਰ ਆਪਣੀ ਮੰਗਾਂ ਨੂੰ ਲੈ ਕੇ 2 ਦਿਨ ਦਾ ਰੋਸ ਮੁਜ਼ਾਹਰਾ ਕਰ ਰਿਹਾ ਹੈਗਾ। 2 ਦਿਨ ਲਗਾਤਾਰ ਇਹਨਾਂ ਵੱਲੋਂ ਰੋਸ ਮੁਜ਼ਾਹਰਾ ਕਰਨਾ ਹੈ। ਵਪਾਰੀ ਸਾਡੇ ਨਾਲ ਮੌਜੂਦ ਨੇ, ਗੱਲ ਕੀ ਮੰਗ ਹੈ ਕਿ ਤੁਸੀਂ ਅੱਜ ਜਿਹੜਾ ਇੱਥੇ ਰੋਸ ਕਰ ਰਹੇ ਹੋ?
सर, हमारी छोटी सी मांग है कि चंडीगढ़ स्टेट के अंदर चंडीगढ़ डिपार्टमेंट ने हमें वायलेशन और मिसयूज के नोटिस दिए हैं। जिस स्टेट रूल में सेक्शन 14 और सेक्शन 10 के अंदर हमें स्टेट नोटिस दिए गए हैं, हमारी मांग है उसमें सेक्शन 19 है पावर ऑफ रिलैक्स, जो हमारे गवर्नर साहब के पावर हैं कि वो इन नोटिसों को रद्द करे। तो हमारी मांग है कि हमारे सारे नोटिस जो रॉन्ग नोटिस हमें इशू किए गए हैं वो रद्द किए जाएं।
सो ये जो धरना है कितने दिन चलेगा और आगे क्या संघर्ष रहेगा आपका?
हमारा ये जो धरना है ये हमने प्रशासन को 10 दिन पहले ही जता दिया था, जब हमने ट्रिब्यून चौक जाम किया था कि अब व्यापारी जाग चुका है, हम सिर्फ प्रशासन से व्यापार करने की इजाज़त मांगते हैं कि हम व्यापारी हैं, हमें व्यापार करना दिया जाए। ये धरना प्रदर्शन जो है ये हमारा काम नहीं है, हमारा काम सिर्फ व्यापार करना है। लेकिन चंडीगढ़ प्रशासन बिल्कुल नहीं सुन रहा हमारी एक भी बात, लेकिन मजबूरन व्यापारी को सड़कों पर आना पड़ा है। अभी हमने उस दिन ट्रिब्यून चौक जब घेरा था तो हमने बता दिया था कि 10 दिन में अगर हमारी मांगे नहीं पूरी होती तो हम 12 और 13 को बंद करेंगे। अगर अभी भी हमारी मांगे नहीं पूरी हुई तो हम इसके बाद अनिश्चित काल के लिए इंडस्ट्रियल एरिया बंद कर देंगे।
ਸੋ ਤਿਵਾਰੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਸੰਘਰਸ਼ ਤੁਹਾਡਾ ਜਾਰੀ ਹੈ, ਕੱਲ ਦੀ ਪ੍ਰਕਿਰਿਆ ਕੀ ਰਹੇਗੀ? ਕੀ ਲੱਗਦਾ ਹੈ ਕਿ ਅਗਲਾ ਜਿਹੜਾ ਸੰਘਰਸ਼ ਕਿਹਾ ਜਾਂਦਾ ਸੀਗਾ ਗਵਰਨਰ ਹਾਊਸ ਦਾ ਘਿਰਾਓ ਕੀਤਾ ਜਾਏਗਾ?
ਅਸੀਂ ਬਿਲਕੁਲ ਗਵਰਨਰ ਹਾਊਸ ਦਾ ਘਿਰਾਓ ਕਰਾਂਗੇ, ਸ਼ਾਂਤੀਮਈ ਤਰੀਕੇ ਨਾਲ ਕਰਾਂਗੇ। ਵਪਾਰੀ ਹੈ, ਵਪਾਰੀ ਵਪਾਰੀਆਂ ਤਰ੍ਹਾਂ ਧਰਨ ਕਰ ਗਿਆ। ਅਸੀਂ ਕਿਸੇ ਸਰਕਾਰੀ ਸੰਪਤੀ ਨੂੰ ਨੁਕਸਾਨ ਨਹੀਂ ਪਹੁੰਚਾਂਗੇ। ਮੌਲਿਕ ਅਧਿਕਾਰ ਹੈ ਸਾਡਾ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ, ਉਹਦੇ ਦਾਇਰੇ 'ਚ ਕਰਾਂਗੇ। ਅਸੀਂ ਕੇਂਦਰ ਸਰਕਾਰ ਤੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਦੋਨਾਂ ਨੂੰ ਜਗਾਉਣਾ ਚਾਹੁੰਦੇ ਹਾਂ। ਵਪਾਰੀਆਂ ਦੇ ਪੈਸੇ ਨਾਲ ਤੁਸੀਂ ਟੈਕਸ ਦੇ ਨਾਲ ਬੜੀ ਬੜੀ ਗੱਡੀਆਂ ਦੇ ਵਿੱਚ, ਬੜੇ ਬੜੇ ਮਹਿਲਾਂ ਦੇ ਵਿੱਚ ਤੁਸੀਂ ਰਹਿੰਦੇ ਹੋ। ਸਾਡੇ ਦੇਸ਼ ਕੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਹਰ ਵਿਅਕਤੀ ਦਾ ਹੋ ਰੋਜ਼ਗਾਰ ਆਪਣਾ, ਲੇਕਿਨ ਪਤਾ ਨਹੀਂ ਉਹਨਾਂ ਦੇ ਨੁਮਾਇੰਦੇ ਰੋਜ਼ਗਾਰ ਛੀਨਣ ਤੇ ਕਿਉਂ ਲੱਗੇ ਹੋਏ ਆ। ਮੇਰੀ ਤੁਹਾਡੇ ਮਾਧਿਅਮ ਤੇ ਦੇਸ਼ ਕੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੋਂ ਬੇਨਤੀ ਆ ਕਿ ਸਾਡੇ ਵਪਾਰੀਆਂ ਲਈ ਤੁਸੀਂ ਦੇਖੋ, ਅਸੀਂ ਤੁਹਾਡੇ ਲਈ ਖੜੇ ਹੋਏ ਆ, ਤੁਸੀਂ ਸਾਡੇ ਲਈ ਖੜੇ ਹੋ। ਅਗਰ ਕੋਈ ਵੀ ਗੱਲ ਬੰਦਾ ਨਹੀਂ ਕਰੇਗਾ ਸਾਡੇ ਨਾਲ, ਅਸੀਂ ਇੱਟ ਤੇ ਇੱਟ ਵਜਾਵਾਂਗੇ, ਗਵਰਨਰ ਹਾਊਸ ਦਾ ਘਿਰਾਓ ਕਰਾਂਗੇ, ਚਾਬੀਆਂ ਲੈ ਕੇ ਉੱਥੇ ਜਾਵਾਂਗੇ, ਸ਼ਾਂਤੀਮਈ ਤਰੀਕੇ ਨਾਲ ਕਰਾਂਗੇ। ਉਹਦੇ ਬਾਅਦ ਵੀ ਅਗਰ ਕੋਈ ਨਹੀਂ ਸੁਣੇਗਾ, ਅਸੀਂ ਟ੍ਰਿਬਿਊਨ ਚੌਕ ਦੇ ਵਿੱਚ ਅਨਿਸ਼ਚਿਤਕਾਲੀਨ ਧਰਨਾ ਲਗਾਵਾਂਗੇ। ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਔਰ ਕੇਂਦਰ ਸਰਕਾਰ ਦੀ ਹੋਵੇਗੀ।
ਠੀਕ ਹੈ, ਸੋ ਸੁਣ ਸਕਦੇ ਹੋ ਕਿ ਮੰਗਾਂ ਨੂੰ ਲੈ ਕੇ ਜਿਹੜਾ ਹੈ ਕਿ ਕੇਂਦਰ ਸਰਕਾਰ ਅਤੇ ਚੰਡੀਗੜ੍ਹ ਪ੍ਰਸ਼ਾਸਨ ਖਿਲਾਫ ਜਿਹੜਾ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕੱਲ ਨੂੰ ਗਵਰਨਰ ਹਾਊਸ ਦਾ ਘਿਰਾਓ ਕਰਦੇ ਨੇ, ਆਪਣੀਆਂ ਚਾਬੀਆਂ ਜਿਹੜੀਆਂ ਉੱਥੇ ਸੌਂਪੀਆਂ ਜਾਣਗੀਆਂ। ਉਸ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਨਹੀਂ ਮੰਨਦਾ, ਅਗਲਾ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, ਚੰਡੀਗੜ੍ਹ।